ਕਿੰਨੇ ਅਧਿਕਾਰ ਦਿੱਤੇ ਉਹਨਾਂ ਨੂੰ ਦਿੱਲੀ ਦੇ ਰਸਤੇ ਬੰਦ ਕਰਨ ਦੀ? ਇਹ ਸਰਸਾ ਸਾਹਿਬ ਪਹਿਲਾਂ ਕਲੀਅਰ ਕਰੋ, ਉਹਨਾਂ ਨੂੰ ਕੀ ਅਧਿਕਾਰ ਹੈ? ਦਿੱਲੀ ਸਾਡੀ ਰਾਜਧਾਨੀ ਹੈ, ਦਿੱਲੀ ਸਾਡਾ ਸਾਡੀ ਪਾਰਲੀਮੈਂਟ ਹੈ, ਦਿੱਲੀ 'ਚ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬੈਠਾ, ਦਿੱਲੀ 'ਚ ਸਾਡਾ ਰਾਸ਼ਟਰਪਤੀ ਬਹਿੰਦਾ। ਇਹ ਕੌਣ ਨੇ ਜਿਹੜੇ ਅੱਜ ਉੱਥੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੱਦ ਰਹੇ ਆ, ਡਰੋਨ ਦੀ ਵਰਤੋਂ ਕੀਤੀ ਜਾ ਰਹੀ ਹੈ, ਕਿੰਨੇ ਭੈੜੇ ਢੰਗ ਤਰੀਕੇ ਵਰਤੇ ਜਾ ਰਹੇ ਆ? ਬਜਾਏ ਇਹ ਕਿ ਕਿਸਾਨ ਅੰਦੋਲਨ ਕਰ ਰਿਹਾ, ਠੀਕ ਹੈ, ਤੁਸੀਂ ਕਹੋ ਆਓ ਜੀ ਦਿੱਲੀ ਬੈਠੋ, ਆਪਣਾ ਅੰਦੋਲਨ ਕਰੋ। ਅੰਦੋਲਨ ਕਰਨ ਦਾ ਹਰ ਇੱਕ ਨੂੰ ਅਧਿਕਾਰ ਹੈ ਸਰ, ਹਰ ਬੰਦੇ ਨੂੰ ਹੱਕ ਹੈ ਕਿ ਆਪਣੀ ਆਪਣੀਆਂ ਮੰਗਾਂ ਲਈ, ਚਾਹੇ ਕੋਈ ਮੁਲਾਜ਼ਮ ਆ, ਵਿਦਿਆਰਥੀ ਆ, ਕਿਸਾਨ ਆ, ਮਜ਼ਦੂਰ ਆ, ਸਿਆਸਤਦਾਨ ਆ, ਕੋਈ ਵੀ ਆ। ਔਰ ਤੁਸੀਂ ਕਹਿੰਦੇ ਜੋ ਜੀ ਕੋਈ ਸ਼ੈਤਾਨ ਬੰਦੇ ਜੀ, ਰਾਜਨੀਤਿਕ ਪਾਰਟੀਆਂ ਜੀ, ਰਾਜਨੀਤਿਕ ਪਾਰਟੀਆਂ ਤੁਸੀਂ ਲਾਹਾ ਲੈ ਰਹੇ ਹੋ, ਤੁਸੀਂ ਕਿਸਾਨਾਂ ਦੇ ਪੱਲੇ ਕੁਝ ਨਹੀਂ ਪਾ ਰਹੇ। ਸਰਸਾ ਸਾਹਿਬ, ਤੁਹਾਡੇ ਸਾਹਮਣੇ ਅਡਾਨੀਆਂ ਅੰਬਾਨੀਆਂ ਦੇ ਕਿੰਨੇ ਲੋਨ ਮਾਫ ਹੋ ਗਏ ਆ, ਕਦੀ ਬੋਲੇ ਜੇ? ਬੋਲੋ ਨਾ ਮੋਦੀ ਆਪਣੇ ਨੂੰ ਕਿ ਤੁਸੀਂ ਸਰ ਆਪਣੇ ਮਤਲਬ ਜਿਹੜਾ ਇਹ ਕਿਸਾਨਾਂ ਦੇ ਕਰਜ਼ੇ ਮਾਫ ਕਰੋ, ਉਹ ਤੇ ਆਪਾਂ ਕਰ ਨਹੀਂ ਰਹੇ। ਇਸ ਕਰਕੇ ਤੁਸੀਂ ਸਿੱਖਿਆ ਦੇਣ ਦੀ ਬਜਾਏ, ਸਿੱਖ ਕਦੀ ਬਦਨਾਮ ਨਹੀਂ ਹੁੰਦਾ, ਸਿੱਖ ਕਦੀ ਗਲਤ ਕੰਮ ਨਹੀਂ ਕਰਦਾ। ਤੁਸੀਂ ਇਹ ਇਹ ਸਿੱਖਿਆ ਨਾ ਦਿਓ। ਇਹ ਸਿੱਖਿਆ ਦੇਣ ਦੀ ਬਜਾਏ ਤੁਸੀਂ ਆਪਣੇ ਸਰ ਆਪਣੇ ਆਕੇ ਜਿਹੜੇ ਆ, ਜਿੱਦਾਂ ਦੇ ਤੁਸੀਂ ਕਰਿੰਦੇ ਜੋ, ਉਹਨਾਂ ਨੂੰ ਕਹੋ ਭਾਈ ਕਿਸਾਨਾਂ ਦੀਆਂ ਮੰਗਾਂ ਮੰਨੋ।